ਮਤਲਬ ਪੁਰਾਣੇ ਕਿੱਸੇ ਕਹਾਣੀਆਂ ਉਹ ਪੜ੍ਹਨ ਦੇ ਸ਼ੌਕੀਨ ਸੀਗੇ। ਲਗਭਗ ਉਹਨਾਂ ਕੋਲ ਕੋਈ 100 ਦੇ ਕਰੀਬ ਕਿਤਾਬਾਂ ਸੀਗੀਆਂ ਜਿਹੜੀਆਂ ਉਹਨਾਂ ਪੜ੍ਹੀਆਂ ਸੀਗੀਆਂ। ਤੇ ਉਹ ਕਿਤਾਬਾਂ ਜਦੋਂ ਛੋਟੇ ਹੁੰਦੇ ਮੈਂ ਚੌਥੀ ਪੰਜਵੀਂ ਪੜ੍ਹਦਾ ਸੀਗਾ, ਉਦੋਂ ਵੀ ਮੈਂ ਪੜ੍ਹਦਾ ਹੁੰਦਾ ਸੀਗਾ।
ਅੱਛਾ
ਤੇ ਨਾਲ ਦੀ ਨਾਲ ਜਦੋਂ ਜਿਉਂ-ਜਿਉਂ ਹੋਸ਼ ਸੰਭਾਲੀ ਹੈ, ਵੱਡੇ ਹੁੰਦੇ ਗਏ, ਕਾਲਜ ਗਏ ਆ, ਤੇ ਕੁਦਰਤੀ ਮੇਰਾ ਜਿਹੜਾ ਵਾਹ ਹੈਗਾ ਪੰਜਾਬੀ ਸਾਹਿਤ ਨਾਲ ਪਿਆ, ਕਿਉਂਕਿ ਮੈਂ ਐਮਏ ਪੰਜਾਬੀ ਕੀਤੀ ਹੈ, ਕਰਨ ਦਾ ਮੌਕਾ ਮਿਲਿਆ।
ਜੀ।
ਸੋ ਉੱਥੇ ਪ੍ਰੋਫੈਸਰ ਸਾਹਿਬਾਨ ਜਿਹੜੇ ਸਾਡੇ ਡਾਕਟਰ ਸੁਰਿੰਦਰ ਮੰਡ ਜੀ, ਪ੍ਰੋਫੈਸਰ Surjit ਜੀ, ਉਸ ਤੋਂ ਬਾਅਦ ਪ੍ਰੋਫੈਸਰ ਸੰਧੂ ਸਾਹਿਬ।
ਤੂੰ ਜੈਲੀ ਦੇ ਹਾਲਾਤ ਨਾ ਦੇਖ, ਤੂੰ ਜੈਲੀ ਦੇ ਹਾਲਾਤ ਨਾ ਦੇਖ, ਤੂੰ ਜੈਲੀ ਦੀ ਹੈਸੀਅਤ ਦੇਖ। ਤੂੰ ਜੈਲੀ ਦੇ ਹਾਲਾਤ ਨਾ ਦੇਖ, ਜੈਲੀ ਦੀ ਹੈਸੀਅਤ ਦੇਖ। ਓਏ ਜੈਲੀ ਦਾ ਤਾਂ ਜੂਠਾ ਖਾ ਕੇ ਵੀ ਕੋਈ ਖੁਦ ਨੂੰ ਬਾਦਸ਼ਾਹ ਸਮਝੀ ਬੈਠਾ ਏ। ਜੈਲੀ ਦਾ ਤਾਂ ਜੂਠਾ ਖਾ ਕੇ ਵੀ ਕੋਈ।
ਉਹ ਲਿਖਣ ਵਿਧਾ ਹੈਗੀ ਜਾਂ ਉਹ ਲਿਖਤ ਹੈਗੀ ਜਾਂ ਸਾਹਿਤ ਉਹ ਚੀਜ਼ ਹੈਗੀ ਜਿਹੜਾ ਸਾਹਿਤ ਕਿਸੇ ਨੇ ਹਿੱਤ ਨਾਲ ਲਿਖਿਆ ਹੋਵੇ।
ਓਕੇ।
ਦੋ ਸ਼ਬਦਾਂ ਨਾਲ ਬਣਦਾ, ਸਾ ਜਮਾ ਹਿੱਤ।
ਜੀ।
ਜਿਹੜਾ ਹਿੱਤ ਨਾਲ ਲਿਖਿਆ ਹੋਵੇ, ਕਿ ਹਿੱਤ ਕਿਹਦਾ ਹੈ? ਸਾਡੇ ਸਮਾਜ ਦਾ, ਦੁਨੀਆ ਦਾ, ਮਨੁੱਖੀ ਪਰਿਭਾਸ਼ਾ ਦਾ।
ਜੀ।
ਸੋ ਮਨੁੱਖਤਾ ਦੇ ਭਲੇ ਲਈ ਜੋ ਲਿਖਿਆ ਸਾਹਿਤ ਹੈਗਾ, ਲਿਖੀ ਲਿਖਤ ਹੈਗੀ ਹੈ, ਉਹ ਸਾਹਿਤ ਹੈਗਾ। ਹਾਂ, ਸਾਹਿਤ ਲਿਖਣ ਦੇ ਵੱਖ-ਵੱਖ ਤਰੀਕੇ ਹੈਗੇ ਆ, ਕੋਈ ਗਲਪ ਹੈਗਾ, ਕੋਈ ਕਾਵਿ ਕਵਿਤਾ ਹੈਗੀ ਆ, ਕੋਈ ਕਹਾਣੀ ਹੈਗੀ ਆ, ਜਾਂ ਵਾਰਤਕ ਹੈ ਜਾਂ ਕਹਾਣੀ ਹੈਗੀ ਆ, ਕਵਿਤਾ ਹੈਗੀ ਆ।
ਜੀ। ਜੀ।
ਸੋ ਉਹਦੇ ਵਿੱਚ
ਕੱਟ ਲਈ ਬਾਅਦ ਚੋਂ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Punjabi Rang TV, ਮੈਂ ਹਰਪ੍ਰੀਤ ਸਿੰਘ ਮੂਨਕ ਤੁਹਾਡਾ ਸਵਾਗਤ ਕਰਦਾ। ਦੋਸਤੋ, ਪੰਜਾਬ ਇੱਕ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਸਾਹਿਤਕਾਰਾਂ ਦੀ ਧਰਤੀ ਆ। ਜ਼ਿਲ੍ਹਾ ਹੁਸ਼ਿਆਰਪੁਰ ਨੇ ਬੜੇ ਤਗੜੇ ਤਗੜੇ ਸਾਹਿਤਕਾਰ ਦਿੱਤੇ ਆ ਜਿਹੜੇ ਕਿ ਵਰਲਡ ਫੇਮਸ ਹੋਏ ਆ, ਜਿਨ੍ਹਾਂ ਦੇ ਵਿੱਚੋਂ ਲਾਲ ਸਿੰਘ ਦਸੂਹਾ ਜੀ ਬੜੇ ਤਗੜੇ ਕਹਾਣੀਕਾਰ ਹੋਏ ਆ, Charn safri ਜੀ ਬੜੇ ਤਗੜੇ ਲਿਖਾਰੀ ਹੋਏ ਆ, Debi maksuspuri ਜੋ ਕਿ ਵਰਲਡ ਫੇਮਸ ਗੀਤਕਾਰ ਵੀ ਆ ਤੇ ਗਾਇਕ ਵੀ ਆ, ਤੇ ਸੁਖਵੀਰ ਝਾਨ ਜੀ ਜਿਹੜੇ ਕਿ ਕਬੱਡੀ ਦੇ ਬਹੁਤ ਪ੍ਰਸਿੱਧ ਬੁਲਾਰੇ ਆ, ਤੇ ਪੰਮੀ ਡਵੇਡੀ ਜੀ ਬਹੁਤ ਬੁੱਢੀ ਪਿੰਡ ਤੋਂ ਜਿਹੜੇ ਕਿ ਬਹੁਤ ਵਧੀਆ ਕਹਾਣੀਕਾਰ ਆ, ਤੇ ਜਿਨ੍ਹਾਂ ਵਿੱਚੋਂ ਪਾਲਾ ਧੁੱਗਾ ਜੀ ਬਹੁਤ ਵਧੀਆ ਲਿਖਾਰੀ ਆ, ਔਰ ਡਾਕਟਰ ਗੁਰਪ੍ਰੀਤ ਧੁੱਗਾ, ਸਿਮਰਨ ਧੁੱਗਾ ਜੀ ਤੇ ਸੁਖਜੀਤ ਝਾਂਸਾ ਵਾਲਾ ਤੇ ਹਰਵਿੰਦਰ ਓੜਪੁਰੀ ਜੋ ਕਿ ਬਹੁਤ ਹੀ ਵਰਲਡ ਫੇਮਸ ਜਿਹੜੇ ਲਿਖਾਰੀ ਹੋਏ ਆ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਹੁਸ਼ਿਆਰਪੁਰ ਜ਼ਿਲ੍ਹੇ ਨੂੰ ਬੜੇ ਤਗੜੇ ਤਗੜੇ ਲਿਖਾਰੀਆਂ ਦੀ ਦੇਣ ਆ ਔਰ ਜਿਨ੍ਹਾਂ ਨੇ ਟਾਈਮ ਟਾਈਮ ਤੇ ਜ਼ਿਲ੍ਹਾ ਹੁਸ਼ਿਆਰਪੁਰ ਦਾ ਨਾਮ ਪੂਰੇ ਪੰਜਾਬ ਹੀ ਨਹੀਂ ਪੂਰੇ ਵਰਲਡ ਦੇ ਵਿੱਚ ਫੇਮਸ ਕੀਤਾ ਹੈਗਾ। ਇਸੇ ਲਿਖਾਰੀਆਂ ਦੀ ਸੂਚੀ ਦੇ ਵਿੱਚੋਂ ਅੱਜ ਆਪਾਂ ਇੱਕ ਤੁਹਾਨੂੰ ਐਸੇ ਲਿਖਾਰੀ ਦੇ ਨਾਲ ਮਿਲਾਉਣ ਆਏ ਆ, ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਗੇਰਾ ਦੇ ਵਿੱਚ ਪੁੱਜੇ ਆ ਔਰ ਸਾਡੇ ਨਾਲ ਮੌਜੂਦ ਆ ਮਾਸਟਰ ਜਰਨੈਲ ਸਿੰਘ ਜੈਲੀ ਗੇਰਾ ਜੀ। ਜੈਲੀ ਗੇਰਾ ਜੀ, ਤੁਹਾਡਾ ਸਾਡੇ Punjabi Rang TV ਤੇ ਬਹੁਤ ਬਹੁਤ ਸਵਾਗਤ ਹੈ ਜੀ।
ਹਰਪ੍ਰੀਤ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਤੇ ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਤੇ ਤੁਹਾਡੀ ਰੰਗ
TV ਦੀ ਪੂਰੀ ਟੀਮ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਅੱਜ ਆਪਣੇ ਦਰਸ਼ਕਾਂ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ।
ਪੰਜਾਬੀ ਰੰਗ।
ਸੋ ਮੇਰਾ ਤਹਿ ਦਿਲੋਂ ਧੰਨਵਾਦ ਹੈ।
ਅੱਛਾ ਮਾਸਟਰ ਜੈਲੀ ਗੇਰਾ ਜੀ, ਆਪਾਂ ਤੁਹਾਡੇ ਨਾਲ ਕੁਝ ਗੱਲਾਂ ਬਾਤਾਂ ਕਰਾਂਗੇ, ਕੁਝ ਫੈਮਿਲੀ ਬਾਰੇ ਗੱਲਾਂ ਬਾਤਾਂ ਕਰਾਂਗੇ, ਕੁਝ ਸਾਹਿਤ ਖੇਤਰ ਦੀਆਂ ਗੱਲਾਂ ਬਾਤਾਂ ਕਰਾਂਗੇ, ਜਿਹਦੇ ਵਿੱਚੋਂ ਆਪਾਂ ਤੁਹਾਨੂੰ ਪਹਿਲਾਂ ਹੀ ਪੁੱਛਦੇ ਹੈਗੇ ਆ ਕਿ ਆਪਾਂ ਆਪਣੀ ਫੈਮਿਲੀ ਬਾਰੇ, ਆਪਣੇ ਜਨਮ ਬਾਰੇ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਦੱਸਿਓ ਜੀ।
ਹਰਪ੍ਰੀਤ ਜੀ, ਮੇਰਾ ਜਨਮ ਪਿੰਡ ਗੇਰਾ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਹੋਇਆ।
ਜੀ।
ਤੇ ਆਪਾਂ ਤਿੰਨ ਬ੍ਰਦਰ ਹੈਗੇ ਆ, ਮਦਰ ਫਾਦਰ।
ਓਕੇ।
ਤੇ ਬੇਸਿਕਲੀ ਅਸੀਂ ਇੱਕ ਪੇਂਡੂ ਏਰੀਆ ਨੂੰ ਬਿਲੋਂਗ ਕਰਦੇ ਹਾਂ।
ਜੀ।
ਸੋ ਮੇਰਾ ਪਿੰਡ ਜਿਹੜਾ ਹੈਗਾ ਗੇਰਾ ਹੈਗਾ, ਜਿਹੜਾ ਕਿ ਸੰਤਾਂ ਮਹਾਂਪੁਰਸ਼ਾਂ ਦੀ ਧਰਤੀ ਹੈਗੀ ਹੈ। ਮਹਾਰਾਜ ਕਰਮ ਸਿੰਘ ਜੀ ਸਾਡੇ ਇੱਥੇ ਬਹੁਤ ਉੱਘੇ ਸ਼ਖਸੀਅਤ ਹੈਗੇ ਆ ਰੂਹਾਨੀ ਖੇਤਰ ਵਿੱਚ।
ਜੀ।
ਸੋ ਬਹੁਤ ਹੀ ਖੂਬਸੂਰਤ ਪਿੰਡ ਹੈ ਮੇਰਾ।
ਓਕੇ। ਅੱਛਾ ਜੈਲੀ ਜੀ, ਆਪਾਂ ਇੱਕ ਪੰਜਾਬੀ ਸਾਹਿਤਕਾਰੀ ਖੇਤਰ ਦੇ ਵਿੱਚ ਹੈ।
ਜੀ।
ਤੇ ਆਪਾਂ ਦਾ ਕਿਵੇਂ ਸਬੱਬ ਬਣਿਆ ਕਿ ਇੱਕ ਆਪਾਂ ਪੰਜਾਬੀ ਸਾਹਿਤਕਾਰੀ ਨੂੰ ਹੀ ਚੁਣਿਆ, ਸਾਨੂੰ ਇਹ ਕਿਵੇਂ ਸ਼ੌਂਕ ਪਿਆ?
ਹਰਪ੍ਰੀਤ ਜੀ, ਜਿੱਥੋਂ ਤੱਕ ਗੱਲ ਪੰਜਾਬੀ ਸਾਹਿਤ ਤੇ ਸਾਹਿਤਕਾਰੀ ਦੀ ਹੈਗੀ ਹੈ ਜਾਂ ਲੇਖਣ ਵਿਧੀ ਦੀ ਹੈਗੀ ਹੈ, ਇਹਦੇ ਵਿੱਚ ਕੁਦਰਤੀ ਗੱਲ ਹੈਗੀ ਹੈ ਕਿ ਮੇਰੇ ਘਰ ਮੇਰੇ ਫਾਦਰ ਸਾਹਿਬ ਨੂੰ ਸਾਹਿਤ ਪੜ੍ਹਨ ਦਾ ਬਹੁਤ ਸ਼ੌਂਕ ਸੀਗਾ।
ਜੀ।
ਉਹਨਾਂ ਕੋਲ ਧਾਰਮਿਕ ਲਿਟਰੇਚਰ, ਸਮਾਜਿਕ ਲਿਟਰੇਚਰ, ਮਤਲਬ ਪੁਰਾਣੇ ਕਿੱਸੇ ਕਹਾਣੀਆਂ ਉਹ ਪੜ੍ਹਨ ਦੇ ਸ਼ੌਕੀਨ ਸੀਗੇ।
ਓਕੇ।
ਲਗਭਗ ਉਹਨਾਂ ਕੋਲ ਕੋਈ 100 ਦੇ ਕਰੀਬ ਕਿਤਾਬਾਂ ਸੀਗੀਆਂ ਜਿਹੜੀਆਂ ਉਹਨਾਂ ਪੜ੍ਹੀਆਂ ਸੀਗੀਆਂ। ਤੇ ਉਹ ਕਿਤਾਬਾਂ ਜਦੋਂ ਛੋਟੇ ਹੁੰਦੇ ਮੈਂ ਚੌਥੀ ਪੰਜਵੀਂ ਪੜ੍ਹਦਾ ਸੀਗਾ, ਉਦੋਂ ਵੀ ਮੈਂ ਪੜ੍ਹਦਾ ਹੁੰਦਾ ਸੀਗਾ।
ਅੱਛਾ ਜੀ।
ਤੇ ਨਾਲ ਦੀ ਨਾਲ ਜਦੋਂ ਜਿਉਂ-ਜਿਉਂ ਹੋਸ਼ ਸੰਭਾਲੀ ਹੈ, ਵੱਡੇ ਹੁੰਦੇ ਗਏ, ਕਾਲਜ ਗਏ ਆ, ਤੇ ਕੁਦਰਤੀ ਮੇਰਾ ਜਿਹੜਾ ਵਾਹ ਹੈਗਾ ਪੰਜਾਬੀ ਸਾਹਿਤ ਨਾਲ ਪਿਆ, ਕਿਉਂਕਿ ਮੈਂ ਐਮਏ ਪੰਜਾਬੀ ਕੀਤੀ ਹੈ, ਕਰਨ ਦਾ ਮੌਕਾ ਮਿਲਿਆ।
ਜੀ।
ਸੋ ਉੱਥੇ ਪ੍ਰੋਫੈਸਰ ਸਾਹਿਬਾਨ ਜਿਹੜੇ ਸਾਡੇ ਡਾਕਟਰ ਸੁਰਿੰਦਰ ਮੰਡ ਜੀ, ਪ੍ਰੋਫੈਸਰ ਸੁਰਜੀਤ ਜੀ, ਉਸ ਤੋਂ ਬਾਅਦ ਪ੍ਰੋਫੈਸਰ ਸੰਧੂ ਸਾਹਿਬ, ਪ੍ਰੋਫੈਸਰ ਮਨਮੋਹਨ ਸਿੰਘ ਧੀਰ ਹੋਰੀਂ, ਉਹਨਾਂ ਨੇ ਮਤਲਬ ਇਤਨਾ ਮਾਹੌਲ ਸੀਗਾ ਸਾਡੇ ਕਾਲਜ ਦਾ ਕਿ ਉੱਥੇ ਕੋਈ ਵੀ ਬੰਦਾ ਜਿਹੜਾ ਹੈਗਾ ਸਾਹਿਤਕਾਰ ਬਣਨ ਦੀ ਇੱਛਾ ਪ੍ਰਗਟ ਕਰ ਸਕਦਾ ਸੀ।
ਅੱਛਾ ਜੈਲੀ ਜੀ, ਇੱਕ ਤੁਹਾਨੂੰ ਇੱਕ ਸਾਡਾ ਅਹਿਮ ਸਵਾਲ ਹੈਗਾ ਕਿ ਸਾਹਿਤ ਤੋਂ ਕੀ ਭਾਵ ਹੈ, ਵੀ ਯਾਨੀ ਕਿ ਸਾਹਿਤ ਕੀ ਚੀਜ਼ ਹੈ, ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਹੈਗਾ ਵਾ। ਸਾਡੇ ਦਰਸ਼ਕ ਵੀਰਾਂ ਨੂੰ ਉਹਦੇ ਬਾਰੇ ਵੀ ਜਾਣਕਾਰੀ ਤੁਸੀਂ ਦੇ ਸਕਦੇ ਹੋ?
ਹਾਂਜੀ ਹਰਪ੍ਰੀਤ, ਸਾਹਿਤ ਕੀ ਹੈਗਾ, ਇੱਕ ਬਹੁਤ ਕਲਾਸਿਕ ਪ੍ਰਸ਼ਨ ਹੈਗਾ, ਇੱਕ ਬਹੁਤ ਹੀ ਸੰਜੀਦਾ ਸਵਾਲ ਹੈਗਾ। ਸਾਹਿਤ ਉਹ ਲਿਖਣ ਵਿਧਾ ਹੈਗੀ ਜਾਂ ਉਹ ਲਿਖਤ ਹੈਗੀ ਜਾਂ ਸਾਹਿਤ ਉਹ ਚੀਜ਼ ਹੈਗੀ ਜਿਹੜਾ ਸਾਹਿਤ ਕਿਸੇ ਨੇ ਹਿੱਤ ਨਾਲ ਲਿਖਿਆ ਹੋਵੇ।
ਓਕੇ।
ਦੋ ਸ਼ਬਦਾਂ ਨਾਲ ਬਣਦਾ, ਸਾ ਜਮਾ ਹਿੱਤ।
ਜੀ।
ਜਿਹੜਾ ਹਿੱਤ ਨਾਲ ਲਿਖਿਆ ਹੋਵੇ, ਕਿ ਹਿੱਤ ਕਿਹਦਾ ਹੈ? ਸਾਡੇ ਸਮਾਜ ਦਾ, ਦੁਨੀਆ ਦਾ, ਮਨੁੱਖੀ ਪਰਿਭਾਸ਼ਾ ਦਾ।
ਜੀ।
ਸੋ ਮਨੁੱਖਤਾ ਦੇ ਭਲੇ ਲਈ ਜੋ ਲਿਖਿਆ ਸਾਹਿਤ ਹੈਗਾ, ਲਿਖੀ ਲਿਖਤ ਹੈਗੀ ਹੈ, ਉਹ ਸਾਹਿਤ ਹੈਗਾ। ਹਾਂ, ਸਾਹਿਤ ਲਿਖਣ ਦੇ ਵੱਖ-ਵੱਖ ਤਰੀਕੇ ਹੈਗੇ ਆ, ਕੋਈ ਗਲਪ ਹੈਗਾ, ਕੋਈ ਕਾਵਿ ਕਵਿਤਾ ਹੈਗੀ ਹੈ, ਕੋਈ ਕਹਾਣੀ ਹੈਗੀ ਹੈ, ਜਾਂ ਵਾਰਤਕ ਹੈ ਜਾਂ ਕਹਾਣੀ ਹੈਗੀ ਹੈ, ਕਵਿਤਾ ਹੈਗੀ ਹੈ।
ਜੀ।
ਸੋ ਉਹਦੇ ਵਿੱਚ ਮੀਟਰ ਆ ਜਾਂਦੇ ਹੈਗੇ ਜਾਂ ਕਹਾਣੀ ਦੀ ਆਪਣੀ ਵਿਧਾ ਹੁੰਦੀ ਹੈ। ਪਰ ਜਿੱਥੋਂ ਤੱਕ ਮੇਰਾ ਵਿਚਾਰ ਹੈ, ਇੱਕ ਉਹ ਲਾਈਨ, ਉਹ ਸਤਰ ਜਿਹੜੀ ਤੁਹਾਨੂੰ ਸੰਤੁਸ਼ਟੀ ਦਿੰਦੀ ਹੈ, ਤੁਹਾਨੂੰ ਖੁਸ਼ੀ ਦਿੰਦੀ ਹੈ, ਤੁਹਾਨੂੰ ਰਸ ਦਿੰਦੀ ਹੈ, ਉਹ ਆਪਣੇ ਆਪ ਸਾਹਿਤ ਹੀ ਹੈ।
ਜੀ।
ਹਾਂ, ਇਹ ਗੱਲ ਮੰਨੀ ਜਾਂਦੀ ਹੈ ਕਿ ਉਹਨਾਂ ਵਿੱਚ ਤੋਲ ਤੁਕਾਂਤ ਤੋਂ ਨਾ ਮੀਟਰ ਪੂਰਾ ਹੋਣਾ ਚਾਹੀਦਾ, ਪਰ ਕੁਝ ਰਚਨਾਵਾਂ ਇੱਦਾਂ ਦੀਆਂ ਹੁੰਦੀਆਂ ਜਿਹਨਾਂ ਖੁੱਲ੍ਹੀਆਂ ਕਵਿਤਾਵਾਂ ਹੁੰਦੀਆਂ, ਉਹਨਾਂ ਵਿੱਚ ਮੀਟਰ ਜਿਹੜਾ ਹੈਗਾ ਉਹਦੀ ਬੰਦਿਸ਼ ਨਹੀਂ ਹੁੰਦੀ।
ਅੱਛਾ ਜੈਲੀ ਜੀ, ਜਦੋਂ ਤੁਹਾਡਾ ਲਿਖਣ ਦਾ ਸਬੱਬ ਬਣਿਆ ਤੇ ਆਪਾਂ ਪਹਿਲੀ ਕਵਿਤਾ ਜਾਂ ਸ਼ੇਰ ਜਾਂ ਗੀਤ ਕਿਹੜਾ ਲਿਖਿਆ ਸੀਗਾ?
ਜੀ। ਹਰਪ੍ਰੀਤ, ਮੈਂ ਨਾ ਹਰ ਵਾਰੀ ਜਦ ਗੱਲਬਾਤ ਜਦੋਂ ਹੁੰਦੀ ਆ, ਉਦੋਂ ਇੱਕ ਹੁੰਦਾ ਕਿ ਮੇਰਾ ਇੱਕ ਪਹਿਲਾ ਜਿਹੜਾ ਗੀਤ ਸੀਗਾ, BA 2 ਚ, BA second year ਪੜ੍ਹਦਾ ਹੁੰਦਾ ਸੀਗਾ, ਉਦੋਂ ਲਿਖਿਆ ਸੀਗਾ ਤੇ ਉਹ ਰਿਕਾਰਡ ਨਹੀਂ ਹੋਇਆ।
ਓਕੇ।
ਤੇ ਉਹ ਪੂਰੀ ਕਾਪੀ ਦੀ ਕਾਪੀ ਹੀ ਗੁੰਮ ਹੋ ਗਈ ਸੀਗੀ। ਉਹ ਗੀਤ ਸੀਗਾ ਕਿ ਲੌਂਗ ਬੁਰਜੀਆਂ ਵਾਲਾ, ਉਹ ਰੋਮਾਂਟਿਕ ਗੀਤ ਸੀਗਾ।
ਠੀਕ ਹੈ।
ਕਿਉਂਕਿ ਉਹ ਉਮਰ ਉਸ ਤਰ੍ਹਾਂ ਦੀ ਸੀਗੀ ਤੇ ਉਹ ਗੀਤ ਮੁੜ ਕੇ ਲੱਭਾ ਵੀ ਨਹੀਂ ਤੇ ਨਾ ਹੀ ਉਹਦਾ ਕੋਈ ਥਹੁ ਪਤਾ ਲੱਗਾ।
ਓਕੇ।
ਉਹ ਤੋਂ ਬਾਅਦ ਕਾਫੀ ਗੀਤ ਲਿਖੇ ਆ, ਗਜ਼ਲਾਂ ਲਿਖੀਆਂ, ਪਰ ਬਹੁਤਾ ਜਿਹੜਾ ਮੇਰਾ ਹੈਗਾ ਝੁਕਾਅ ਸੀਗਾ ਕਵਿਤਾ ਵਾਲੇ ਪਾਸੇ ਸੀਗਾ।
Okay, okay.
ਤੇ ਕਵਿਤਾ ਵਿੱਚ ਸਮਾਜਿਕ ਮੁੱਦੇ ਸੀਗੇ। ਤੇ ਥੋੜ੍ਹੇ ਚਿਰਾਂ ਤੋਂ ਮੇਰਾ ਇੱਕ ਮਿੱਤਰ ਹੈਗਾ, ਆਪਣਾ ਛੋਟਾ ਭਰਾ ਹੈਗਾ ਪ੍ਰਗਟ ਮਾਨਗੜ੍ਹ।
ਓਕੇ।
ਉਹਨੇ ਮੈਨੂੰ ਕਿਹਾ ਕਿ ਭਾਜੀ ਤੁਸੀਂ ਸਪੋਰਟਸ ਵਿੱਚ ਆਓ, ਕਬੱਡੀ ਤੇ ਲਿਖੋ।
ਓਕੇ।
ਸੋ ਉਹਦੀ ਹੱਲਾਸ਼ੇਰੀ ਨਾਲ ਮੈਂ ਥੋੜ੍ਹਾ ਕਬੱਡੀ ਤੇ ਵੀ ਲਿਖਣਾ ਸ਼ੁਰੂ ਕੀਤਾ ਆ, ਖੇਡਾਂ ਤੇ ਲਿਖਣਾ ਸ਼ੁਰੂ ਕੀਤਾ ਆ।
ਅੱਛਾ ਜੀ।
ਸੋ ਉਹ ਚੀਜ਼ ਹੈਗੀ।
ਅੱਛਾ ਜੈਲੀ ਵੀਰੇ, ਆਪਣੀ ਜਦੋਂ ਤੁਸੀਂ ਸਾਹਿਤ ਖੇਤਰ ਦੀ ਸ਼ੁਰੂਆਤ ਕਰ ਲਈ, ਲਿਖਣਾ ਸ਼ੁਰੂ ਕਰ ਲਿਆ, ਉਹ ਆਪਣੀ ਕਿਹੜੀ ਕਵਿਤਾ ਸੀ, ਕਿਹੜਾ ਸ਼ੇਰ ਸੀਗਾ ਜਾਂ ਕਿਹੜਾ ਗੀਤ ਸੀਗਾ ਜਿਹਦੇ ਨਾਲ ਤੁਹਾਡੀ ਇਲਾਕੇ ਦੇ ਵਿੱਚ ਪਹਿਚਾਣ ਬਣੀ ਕਿ ਜੈਲੀ ਗੇਰਾ ਵੀ ਕੋਈ ਲਿਖਾਰੀ ਹੈ?
ਹਾਂ ਹਰਪ੍ਰੀਤ, ਕਾਫੀ ਕਵਿਤਾਵਾਂ ਜਿਹੜੀਆਂ ਹੈਗੀਆਂ ਜਾਂ ਸ਼ੇਰ ਸੀਗੇ ਮਸ਼ਹੂਰ ਹੋਏ ਸੀਗੇ, ਪਰ ਜਿਹੜਾ ਮੈਨੂੰ ਸਭ ਤੋਂ ਪਹਿਲਾਂ ਜਿਹਦਾ ਨਾਂ ਬਣਿਆ ਸੀਗਾ ਉਹ ਸੀਗਾ ਰੁੱਖ ਮੇਰੇ ਖੇਤਾਂ ਦੇ, ਜਿਹੜੀ ਕਾਫੀ ਵਾਇਰਲ ਹੋਈ ਸੀਗੀ। ਅੱਜ ਕੱਲ੍ਹ ਜਿੱਦਾਂ ਹੁਣ ਗਰਮੀਆਂ ਦਾ ਸੀਜ਼ਨ ਹੈ, ਵਾਤਾਵਰਨ ਦਿਵਸ ਤੇ ਹੈ, ਉਹ ਸਕੂਲਾਂ ਵਿੱਚ ਬੱਚੇ ਵੀ ਬੋਲਦੇ ਆ।
ਜੀ।
ਉਹ ਤੋਂ ਬਾਅਦ ਸੀਗੀ ਯਾਰ ਪੰਜਾਬੀ, ਜਾਂ ਉਹਦਾ ਟਾਈਟਲ ਬਣਾਇਆ ਆਪਾਂ, ਨਵਾਂ ਟਾਈਟਲ ਦਿੱਤਾ ਸੀਗਾ ਕਿ ਪੰਜਾਬੀ ਪੰਜਾਬੀ ਤਾਂ ਪੰਜਾਬੀ ਹੁੰਦੇ ਨੇ।
ਪੰਜਾਬੀ ਤਾਂ ਪੰਜਾਬੀ।
ਤੇ ਉਹ ਤੋਂ ਬਾਅਦ ਸਪੋਰਟਸ ਵਿੱਚ ਲਿਖਿਆ ਹੈਗਾ, ਕਾਫੀ ਕੁਛ ਇਦਾਂ ਦੀ ਹੈਗੀਆਂ ਜਿਹੜੀ ਕਵਿਤਾਵਾਂ ਫੇਮਸ ਹੋਈਆਂ।
ਜੀ।
ਤੇ ਜਿਹੜੀ ਮੇਰੇ ਅਮਰੀਕਾ 'ਚ ਪਹਿਲੀ ਵਾਰ ਕਵਿਤਾ ਗਈ ਸੀਗੀ, ਅਮਰੀਕਾ 'ਚ ਬੋਲੀ ਗਈ ਸੀਗੀ, ਉਹ ਸੀਗੀ ਜਣੇ ਖਣੇ ਦਾ ਕੰਮ।
ਓਕੇ।
ਸੋ ਉਹ ਕਵਿਤਾ ਜਿਹੜੀ ਹੈ ਕਾਫੀ ਸੰਵੇਦਨਸ਼ੀਲ ਸੀਗੀ ਤੇ ਕਾਫੀ ਮਤਲਬ ਇੱਕ ਅਹਿਮ ਮੁੱਦੇ ਤੇ ਲਿਖੀ ਗਈ ਸੀਗੀ ਉਹ।
ਜੀ। ਅੱਛਾ ਜੈਲੀ ਵੀਰੇ, ਜਦੋਂ ਤੁਸੀਂ ਲਿਖਣੇ ਦੀ ਸ਼ੁਰੂਆਤ ਕੀਤੀ, ਸਾਡੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਲਿਖਣ ਵਾਲੇ ਨੂੰ ਮਾੜਾ ਵੀ ਕਹਿੰਦੇ ਹੈਗੇ ਆ।
ਜੀ। ਹੂੰ ਹੂੰ
ਤੇ ਕਈ ਲੋਕ ਸਾਡੀ ਸਪੋਰਟ ਵੀ ਕਰਦੇ ਆ।
ਜੀ ਜੀ।
ਔਰ ਉਹ ਕਿਹੜੇ ਵੀਰ ਭੈਣ ਆ ਜਿਨ੍ਹਾਂ ਨੇ ਤੁਹਾਡੀ ਸਪੋਰਟ ਕੀਤੀ ਕਿ ਜੈਲੀ ਵੀਰੇ ਤੂੰ ਬਹੁਤ ਵਧੀਆ ਲਿਖ ਸਕਦਾ, ਹੋਰ ਵਧੀਆ ਲਿਖ ਸਕਦਾ, ਆਪਾਂ ਤੇਰੇ ਨਾਲ ਆ, ਸਾਡੀ ਕਿਤੇ ਵੀ ਲੋੜ ਪੈਂਦੀ ਸਾਨੂੰ ਦੱਸ। ਉਹਨਾਂ ਵੀਰਾਂ ਭੈਣਾਂ ਦਾ ਆਪਾਂ ਵਾਈ ਫੇਸ ਕੈਮਰੇ ਉੱਤੇ ਨਾਂ ਵੀ ਲੈ ਸਕਦੇ ਆ।
ਹਰਪ੍ਰੀਤ, ਜਿਨ੍ਹਾਂ ਨੇ ਸਪੋਰਟ ਕੀਤਾ ਹੈ, ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦੀ ਸਪੋਰਟ ਹੁੰਦੀ ਹੈ, ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ।
ਜੀ।
ਦੂਜਾ ਮੇਰੇ ਫਾਦਰ ਸਾਹਿਬ, ਜਿਹੜੇ ਕਿ ਖੁਦ ਲਿਟਰੇਚਰ ਪੜ੍ਹਨ ਦੇ ਸ਼ੌਕੀਨ ਸੀਗੇ।
ਜੀ।
ਤੇ ਉਹਨਾਂ ਨੇ ਮੈਨੂੰ ਕਿਹਾ ਕਿ ਜੇ ਹਾਂ, ਜੇ ਤੂੰ ਲਿਖਣਾ ਤਾਂ ਲਿਖ, ਪਰ ਲਿਖਣਾ ਵਧੀਆ ਹੈ।
ਜੀ।
ਇਹਦੇ ਨਾਲ ਦੀ ਨਾਲ ਆਪਣਾ ਇੱਕ ਮਿੱਤਰ ਹੈਗਾ, ਬਹੁਤ ਪਿਆਰਾ ਦੋਸਤ ਹੈਗਾ, ਭਰਾਵਾਂ ਵਰਗਾ ਦੋਸਤ ਹੈ, ਰਮੀ ਕਾਲਕਟ, ਰਮੀ ਢੋਲਵਾਲ ਵੀ ਕਹਿੰਦੇ ਹਾਂ ਅਸੀਂ।
ਬਹੁਤ ਵਧੀਆ ਲਿਖਾਰੀ ਵੀ ਹੈ।
ਬਹੁਤ ਵਧੀਆ ਰਾਈਟਰ ਹੈਗੇ ਆ, ਬਹੁਤ ਪੁਰਾਣੇ ਰਾਈਟਰ ਹੈ ਔਰ ਇੱਕ
ਮਤਲਬ ਜਿਹਨੂੰ ਕਹਿੰਦੇ ਉੱਤਮ ਦਰਜੇ ਰਾਈਟਰ ਹੈਗੇ ਆ ਉਹ, ਲੇਖਕ ਹੈਗੇ ਆ। ਉਸ ਤੋਂ ਬਾਅਦ ਸਾਡੇ ਬਰਿੰਦਰ ਵਿੱਕੀ ਮੇਰਾ ਦੋਸਤ ਸੀਗਾ, ਹੈਗੇ ਆ ਉਹ। ਉਸ ਤੋਂ ਬਾਅਦ ਮੇਰਾ ਪ੍ਰਗਟ ਮਾਨਗੜ੍ਹ ਹੈਗੇ ਆ। ਹਾਂ, ਜਿਹੜਾ ਛਪਣ ਵਿੱਚ ਮੈਂ ਆਇਆ ਹੈਗਾ, ਤਾਂ ਲਿਖਦਾ ਪਹਿਲਾਂ ਸੀਗਾ, ਫੇਸਬੁੱਕ ਤੇ ਆ ਗਿਆ ਜਾਂ ਸੋਸ਼ਲ ਮੀਡੀਆ ਤੇ ਲਿਖਦਾ ਸੀਗਾ।
ਜੀ ਜੀ
ਅਖਬਾਰਾਂ ਨੂੰ ਜੋੜਨ ਵਾਲੇ ਸੋਮਰਾਏ ਕਲੋਤਰਾ ਜੀ ਹੈਗੇ ਆ।
ਉਸ ਵਿਸ਼ੇ ਤੇ ਵੀ ਮੈਂ ਆਵਾਂਗਾ।
ਹਾਂ।
ਜੀ।
ਸੋ ਇਹ ਦੋਸਤ ਹੈਗੇ ਆ। ਉਸ ਤੋਂ ਬਾਅਦ ਮੇਰੇ ਕਾਫੀ ਸੱਜਣ ਹੈਗੇ ਜਿਨ੍ਹਾਂ ਦੀ ਇੱਕ ਲੰਮੀ ਲਿਸਟ ਹੈਗੀ ਹੈ।
ਜੀ ਜੀ ਅੱਛਾ, ਜਿੱਦਾਂ ਵੀ ਅੱਜ ਕੱਲ ਸਾਹਿਤ ਬਹੁਤ ਜ਼ਿਆਦਾ ਨਿਊਜ਼ ਪੇਪਰਾਂ ਵਿੱਚ ਛਪਦਾ ਪਿਆ।
ਸੋ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਜੀ। ਜੀ ਜੀ।
ਤੇ ਆਪਣਾ ਕਿਵੇਂ ਸਬੱਬ ਬਣਿਆ ਕਿ ਨਿਊਜ਼ ਪੇਪਰਾਂ ਵਿੱਚ ਆਪਣੀ ਪੋਇਟਰੀ ਆਉਣੀ ਸ਼ੁਰੂ ਹੋ ਗਈ?
ਹਾਂ ਹਰਪ੍ਰੀਤ, ਜਿੱਥੋਂ ਤੱਕ ਅਖਬਾਰਾਂ ਦੀ ਗੱਲ ਹੈ, ਮੈਗਜ਼ੀਨਾਂ ਦੀ ਗੱਲ ਹੈ, ਮੈਂ ਅਖਬਾਰਾਂ ਮੈਗਜ਼ੀਨਾਂ ਤੋਂ ਕਾਫੀ ਦੂਰ ਸੀਗਾ।
ਓਕੇ।
ਹਾਂ, ਜਦੋਂ ਕਾਲਜ ਪੜ੍ਹਦੇ ਸੀਗੇ ਉਦੋਂ ਕਾਲਜ ਮੈਗਜ਼ੀਨ ਵਿੱਚ ਜਾਂ ਅਖਬਾਰਾਂ 'ਚ ਆਉਂਦੇ ਸੀਗੇ, ਥੋੜ੍ਹਾ ਬਹੁਤ ਆਇਆ ਸੀਗਾ, ਤੋਂ ਬਾਅਦ ਛੱਡ ਗਿਆ, 10-12 ਸਾਲ ਛੱਡ ਗਿਆ ਤੋਂ ਕੱਖ ਨਹੀਂ ਕੀਤਾ। ਸਾਡੇ ਹਾਜੀਪੁਰ ਦੇ ਇੱਕ ਮੇਰੇ ਦੋਸਤ ਹੈਗੇ, ਉਹਨਾਂ ਦੇ ਬ੍ਰਦਰ ਹੈਗੇ ਆ ਸੋਮਰਾਏ ਕਲੋਤਰਾ ਜੀ।
ਓਕੇ।
ਸੱਚੀ ਗੱਲ ਅਖਬਾਰ ਦਸੂਹਾ ਤੋਂ ਛਪਦੀ ਹੈਗੀ ਆ।
ਜੀ।
ਮੈਨੂੰ ਸੱਚੀ ਗੱਲ ਨਾਲ ਜੋੜਨ ਵਾਲੇ ਸੋਮਰਾਏ ਕਲੋਤਰਾ ਜੀ ਹੈ ਤੇ ਇਸ ਗੱਲੋਂ ਮੈਂ ਸੱਚੀ ਗੱਲ ਧੰਨਵਾਦੀ ਵੀ ਹਾਂ ਜਿਨ੍ਹਾਂ ਨੇ ਮੈਨੂੰ ਪਹਿਚਾਣ ਦਵਾਈ ਹੈ ਇਲਾਕੇ ਵਿੱਚ, ਆਪਣੇ ਪੂਰੇ ਪੰਜਾਬ 'ਚ।
ਜੀ।
ਸੋ ਉਹਨਾਂ ਦੇ ਸੰਸਥਾਪਕ, ਉਹਨਾਂ ਦੇ ਸੰਪਾਦਕ ਆਪਣੇ ਡਾਵਰ ਸਰ ਹੈਗੇ ਆ, ਸੰਜੀਵ ਮੋਹਨ ਡਾਵਰ ਜੀ, ਉਹਨਾਂ ਦਾ ਦਿਲੋਂ ਧੰਨਵਾਦ। ਬਹੁਤ ਨੇਕ ਇਨਸਾਨ ਹੈਗੇ, ਬਹੁਤ ਪਿਆਰੇ ਸ਼ਖਸੀਅਤ ਹੈਗੇ ਆ। ਸੋ ਸੱਚੀ ਗੱਲ ਨਾਲ ਜੁੜਿਆ। ਉਹ ਤੋਂ ਬਾਅਦ ਪੁਰਤਗਾਲ ਤੋਂ ਸ਼ਬਦ ਕਾਫਲਾ, ਅਮਰੀਕਾ ਤੋਂ ਸਾਹਿਤ ਧਾਰਾ ਪ੍ਰੋਗਰਾਮ ਤੇ ਨਾਲ ਮੈਗਜ਼ੀਨ ਹੈਗੀ ਆ ਉਹ।
ਜੀ।
ਉਹ ਤੋਂ ਬਾਅਦ ਕਾਫੀ ਅਖਬਾਰਾਂ ਵਿੱਚ, DDS ਵਿੱਚ ਜਾਂ ਕਾਫੀ ਪ੍ਰੋਗਰਾਮਾਂ ਵਿੱਚ ਜਾਂ ਕਾਫੀ ਅਖਬਾਰਾਂ ਮੈਗਜ਼ੀਨਾਂ ਵਿੱਚ ਛਪਣ ਦਾ ਮੌਕਾ ਮਿਲਿਆ।
ਓਕੇ। ਅੱਛਾ ਜੈਲੀ ਵੀਰੇ, ਜਦੋਂ ਤੁਸੀਂ ਲਿਖਣ ਦੀ ਸ਼ੁਰੂਆਤ ਕਰ ਲਈ ਤੇ ਬਹੁਤ ਸਾਰੀਆਂ ਸਾਹਿਤ ਸਭਾਵਾਂ ਦੇ ਵਿੱਚ ਤੁਹਾਨੂੰ ਸੱਦੇ ਪੱਤਰ ਪੁੱਜਣ ਲਾ ਸ਼ੁਰੂ ਹੋ ਗਏ।
ਜੀ। ਜੀ ਜੀ।
ਹੁਣ ਤੱਕ ਆਪਾਂ ਕਿੰਨੀਆਂ ਕੁ ਸਾਹਿਤ ਸਭਾਵਾਂ ਲਾ ਚੁੱਕੇ ਹਾਂ?
ਹਰਪ੍ਰੀਤ, ਸਾਹਿਤ ਸਭਾਵਾਂ ਦੀ ਜੇ ਗਿਣਤੀ ਤਾਂ ਮੈਨੂੰ ਪ੍ਰੋਪਰ ਯਾਦ ਨਹੀਂ, ਪਰ ਮੈਨੂੰ ਲੱਗਦਾ ਕਿ 50 ਦੇ ਨੇੜੇ ਤੇੜੇ ਮੈਂ ਸਾਹਿਤਕ ਪ੍ਰੋਗਰਾਮ ਜਿਹੜੇ ਹੈਗੇ ਆ ਸਾਹਿਤ ਸਭਾਵਾਂ ਦੇ ਜਾਂ 52 ਦੇ ਨੇੜੇ ਤੇੜੇ ਮੈਂ ਲਾ ਚੁੱਕਾ ਹਾਂਗਾ।
ਲਾ ਚੁੱਕੇ ਹਾਂ। ਓਕੇ ਓਕੇ ਤੇ ਉਹਨਾਂ ਸਾਹਿਤ ਸਭਾਵਾਂ ਦਾ ਕਿਹੋ ਜਿਹਾ ਤਜਰਬਾ ਰਿਹਾ? ਜਦੋਂ ਪਹਿਲੀ ਵਾਰੀ ਤੁਸੀਂ ਸਾਹਿਤ ਸਭਾਵਾਂ ਵਿੱਚ ਗਏ, ਉਦੋਂ ਉਸ ਟਾਈਮ ਦੇ ਮਨ ਨੂੰ ਕਿਹੋ ਜਿਹਾ ਮਹਿਸੂਸ ਹੋਇਆ?
ਹਾਂ, ਕਿਉਂਕਿ ਸਟੇਜ ਇਦਾਂ ਦੀ ਚੀਜ਼ ਹੈ ਕਿ ਵੱਡੇ ਵੱਡਿਆਂ ਦੀ ਲੱਤਾਂ ਕੰਬਣੇ ਲਾ ਦਿੰਦੀ ਹੈਗੀ ਹੈ।
ਜੀ।
ਤੇ ਮੇਰੇ ਨਾਲ ਨੈਚੁਰਲ ਉਹ ਵਾਪਰਿਆ ਸੀਗਾ। ਜਦੋਂ ਮੈਂ ਪਹਿਲੀ ਵਾਰੀ ਕਵਿਤਾ ਬੋਲੀ ਸੀਗੀ ਤੇ ਮੈਨੂੰ ਲੱਗਦਾ ਸੀਗਾ ਕਿ ਯਾਰ ਮੈਨੂੰ ਕੁਝ ਹੋ ਜਾਣਾ ਆ।
ਓਕੇ।
ਪਰ ਹੌਲੀ ਹੌਲੀ ਇੰਪਰੂਵ ਹੁੰਦਾ ਗਿਆ ਤੇ ਆਪਣੇ ਉਸ ਸ਼ੁਰੂਆਤ ਦੌਰ ਤੋਂ ਤੇ ਅੱਜ ਦੇ ਦੌਰ ਵਿੱਚ ਮੈਂ ਕਾਫੀ ਸੁਧਾਰ ਮਹਿਸੂਸ ਕਰਦਾ ਕਿ ਮੈਨੂੰ ਉੱਥੇ ਹੌਸਲਾ ਮਿਲਿਆ ਔਰ ਵਧੀਆ ਤਰੀਕੇ ਨਾਲ ਬੋਲਣ ਦਾ ਤਜਰਬਾ ਹੋਇਆ। ਤੇ ਮਸ਼ਹੂਰ ਸਾਹਿਤ ਸਭਾਵਾਂ ਜਿਹੜੀਆਂ ਹੈਗੀਆਂ ਉਹਨਾਂ ਵਿੱਚ ਜਾਣ ਦਾ ਮੌਕਾ ਮਿਲਿਆ ਹੈ। ਇਵਨ then ਕਿ ਚੰਡੀਗੜ੍ਹ ਤੱਕ ਵੀ ਗਏ ਹਾਂ, ਮੋਹਾਲੀ ਤੱਕ ਵੀ ਗਏ ਹੈਗੇ, ਤੋਂ ਬਾਅਦ ਲੁਧਿਆਣਾ ਵਗੈਰਾ ਸਾਰਾ ਕੁਝ।
ਓਕੇ ਓਕੇ ਅੱਛਾ ਜੈਲੀ ਵੀਰੇ, ਹੁਣ ਤੱਕ ਆਪਣੀਆਂ ਅਖਬਾਰਾਂ ਦੇ ਵਿੱਚ ਕਿੰਨੀਆਂ ਕੁ ਕਵਿਤਾਵਾਂ ਛਪ ਚੁੱਕੀਆਂ ਹੈਗੀਆਂ?
ਹਰਪ੍ਰੀਤ, ਜਿਹੜੇ ਕਵਿਤਾਵਾਂ ਛਪੀਆਂ, ਮੈਨੂੰ ਲੱਗਦਾ ਕਿ 150 175 ਕਵਿਤਾ ਇਹ ਛਪ ਚੁੱਕੀ ਹੈਗੀ।
Okay okay.
ਤੇ ਮਤਲਬ ਰਲਾ ਮਿਲਾ ਕੇ ਮੈਗਜ਼ੀਨਾਂ ਵਿੱਚ, ਅਖਬਾਰਾਂ ਵਿੱਚ 150 175 ਦੇ ਨੇੜੇ ਤੇੜੇ ਛਪ ਗਈ ਹੈ ਤੇ ਕਾਫੀ ਮਟੀਰੀਅਲ ਤਿਆਰ ਵੀ ਪਿਆ ਹੈ ਛਾਪਣ ਲਈ।
ਓਕੇ।
ਕੁਝ ਕਾਰਨਾਂ ਕਰਕੇ ਮੈਨੂੰ ਥੋੜਾ ਕੁ ਛਪਾਈ ਦਾ ਕੰਮ ਥੋੜਾ ਘਟ ਗਿਆ ਸੀਗਾ ਕਿ ਥੋੜਾ ਰੁਝੇਵੇਂ ਵੱਧ ਗਏ ਸੀਗੇ।
ਜੀ ਜੀ
ਕੁਝ ਜੌਬ ਦੇ ਰੁਝੇਵੇਂ ਸੀ, ਕੁਝ ਖੇਤੀਬਾੜੀ ਦੇ, ਕੁਝ ਹੋਰ ਥੋੜਾ ਸਿਹਤ ਮੁਤਲਕ ਵੀ ਥੋੜੀ ਪ੍ਰੋਬਲਮ ਆ ਗਈ ਸੀਗੀ, ਇਸ ਕਰਕੇ ਦਿੱਕਤ ਆਈ ਸੀ।
ਅੱਛਾ ਜੈਲੀ ਵੀਰੇ, ਹੁਣ ਤੱਕ ਜਿੰਨੀਆਂ ਵੀ ਆਪਾਂ ਕਵਿਤਾਵਾਂ ਛਾਪ ਚੁੱਕੇ ਹੈਗੇ ਜਾਂ ਲਿਖ ਚੁੱਕੇ ਹੈਗੇ ਆ, ਉਹਨਾਂ ਵਿੱਚੋਂ ਜਿਹੜੀ ਤੁਹਾਡੇ ਦਿਲ ਦੇ ਬਹੁਤ ਜ਼ਿਆਦਾ ਕਰੀਬ ਆ, ਉਹਦੀਆਂ ਚਾਰ ਲਾਈਨਾਂ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ।
ਜੀ ਜੀ ਹਾਂ ਹਰਪ੍ਰੀਤ, ਇੱਕ ਨਾ ਇੱਕ ਸੱਚੀ ਘਟਨਾ ਤੇ ਕਵਿਤਾ ਲਿਖੀ ਸੀਗੀ ਮੈਂ।
ਜੀ।
ਉਹ ਬਹੁਤ ਇੱਕ ਦਰਦਨਾਕ ਘਟਨਾ ਸੀਗੀ, ਇੱਕ ਪਰਿਵਾਰ ਦੀ ਘਟਨਾ ਸੀਗੀ।
ਜੀ।
ਤੇ ਉਹ ਕਵਿਤਾ ਸੀ ਜਣੇ ਖਣੇ ਦਾ ਕੰਮ ਨਹੀਂ ਹੁੰਦਾ।
ਜੀ।
ਉਹ ਸੀਗੀ ਕਿ ਜ਼ਿੰਦਗੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ, ਜ਼ਿੰਦਗੀ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਜ਼ਿੰਦਗੀ ਦੀ ਹਰ ਵੰਗਾਰ ਨੂੰ ਖਿੜੇ ਮੱਥੇ ਪ੍ਰਵਾਨ ਕਰਨਾ ਤੇ ਉਸ ਵੰਗਾਰ ਦਾ ਮੂੰਹ ਤੋੜ ਕੇ ਲਾਜਵਾਬ ਕਰਨਾ, ਇਹ ਜਣੇ ਖਣੇ ਦਾ ਕੰਮ ਨਹੀਂ ਹੁੰਦਾ।
ਜੀ। ਕਿਆ ਬਾਤ।
ਇਹ ਜਣੇ ਖਣੇ ਦਾ ਕੰਮ ਨਹੀਂ ਹੁੰਦਾ।
ਕਿਆ ਬਾਤ।
ਹਰ ਸਾਹ ਨਾਲ ਸੁੱਖ ਮੰਗਣੀ ਕਿਸੇ ਆਪਣੇ ਦੀ ਤੇ ਉਸ ਆਪਣੇ ਕੋਲੋਂ ਹੀ ਨਸ਼ਤਰ ਵਾਂਗੂ ਜ਼ਖਮ ਸਹਿਣੇ ਤੇ ਉਹਨਾਂ ਜ਼ਖਮਾਂ ਦੀ ਤਾਬ ਝੱਲ ਕੇ ਵੀ ਜਿਹੜਾ ਚਿਹਰਾ ਖਿੜਿਆ ਗੁਲਾਬ ਕਰਨਾ, ਇਹ ਜਣੇ ਖਣੇ ਦਾ ਕੰਮ ਨਹੀਂ ਹੁੰਦਾ।
ਕਿਆ ਬਾਤ ਹੈ।
ਇਹ ਜਣੇ ਖਣੇ ਦਾ ਕੰਮ ਨਹੀਂ ਹੁੰਦਾ। ਢਿੱਡੋਂ ਜੰਮੇ ਬੱਚਿਆਂ ਨੂੰ ਪਾਲ ਪੋਸ ਕੇ ਉਹਨਾਂ ਤੋਂ ਪਰੋਖੇ ਰਹਿਣਾ, ਢਿੱਡੋਂ ਜੰਮੇ ਬੱਚਿਆਂ ਨੂੰ ਪਾਲ ਪੋਸ ਕੇ ਉਹਨਾਂ ਤੋਂ ਪਰੋਖੇ ਰਹਿਣਾ, ਬੱਚਿਆਂ ਦੀ ਇੱਕ ਇੱਕ ਝਲਕ ਲਈ ਤਰਸਣਾ, ਬੱਚਿਆਂ ਲਈ ਇੱਕ ਇੱਕ ਸ਼ੋਅ ਲਈ ਤੜਪਣਾ, ਜੈਲੀ ਮਾਂ ਵਾਂਗ ਬੱਚਿਆਂ ਨੂੰ ਪਿਆਰ ਬੇਹਿਸਾਬ ਕਰਨਾ, ਇਹ ਜਣੇ ਖਣੇ ਦਾ ਕੰਮ ਨਹੀਂ ਹੁੰਦਾ।
ਕਿਆ ਬਾਤ ਬਹੁਤ ਵਧੀਆ, ਬਹੁਤ ਵਧੀਆ।
ਇਹ ਜਣੇ ਖਣੇ ਦਾ ਕੰਮ ਨਹੀਂ ਹੁੰਦਾ। ਕਾਫੀ ਲੰਮੀ ਕਵਿਤਾ ਸੀਗੀ ਇਹ।
Okay okay.
ਸੋ ਇੱਕ ਸੱਚੀ ਘਟਨਾ ਤੇ ਸੀਗੀ ਇਹ।
ਅੱਛਾ ਜੈਲੀ ਵੀਰੇ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਤੁਸੀਂ ਕੁਝ ਸੰਦੇਸ਼ ਦੇਣਾ ਚਾਹੁੰਦੇ ਹੋ ਤਾਂ ਜੋ ਜਿਹੜੇ ਅੱਜ ਕੱਲ ਨਵੇਂ ਲਿਖਾਰੀ ਉੱਠ ਰਹੇ ਆ, ਜੋ ਸਾਹਿਤ ਨੂੰ ਪੜ੍ਹ ਕੇ ਤੁਹਾਡੇ ਵਾਂਗੂ ਇੱਕ ਵਧੀਆ ਮੁਕਾਮ ਨੂੰ ਹਾਸਲ ਕਰ ਸਕਣ, ਉਹਨਾਂ ਲਈ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਜਾਂਦੇ ਜਾਂਦੇ ਕੋਈ ਨਾ ਕੋਈ ਸੰਦੇਸ਼।
ਹਰਪ੍ਰੀਤ, ਸੰਦੇਸ਼ ਦੇਣਾ ਜਾਂ ਸੰਦੇਸ਼ ਨੂੰ ਮੰਨਣਾ ਵੱਖਰੀ ਗੱਲ ਆ।
ਜੀ।
ਬਾਕੀ ਮੈਨੂੰ ਲੱਗਦਾ ਕਿ ਅੱਜ ਦੇ ਯੁੱਗ ਵਿੱਚ ਹਰ ਇਨਸਾਨ ਸਿਆਣਾ ਹੈ, ਸਮਝਦਾਰ ਹੈ, ਕਿਉਂਕਿ ਗਲੋਬਲ ਪਿੰਡ ਵਿੱਚ ਅਸੀਂ ਰਹਿ ਰਹੇ ਹੈਗੇ। ਹੁਣ ਦੇਸ਼, ਪਿੰਡ, ਸ਼ਹਿਰ ਮਾਇਨੇ ਰੱਖਦੇ, ਕਿਉਂਕਿ ਹੁਣ ਗਲੋਬਲਾਈਜੇਸ਼ਨ ਹੋ ਰਹੀ ਹੈਗੀ, ਵਿਸ਼ਵੀਕਰਨ ਹੋ ਰਿਹਾ, ਹਰ ਚੀਜ਼ ਦਾ ਰਲੇਵਾਂ ਹੋ ਰਿਹਾ ਹੈ, ਹਰ ਚੀਜ਼ ਦੇ ਸੋਰਸ ਹੈਗੇ ਸਾਡੇ ਕੋਲ, ਇਨਫੋਰਮੇਸ਼ਨ ਦੇ ਸੋਰਸ ਹੈਗੇ ਆ, ਹਰ ਬੰਦਾ ਸਿਆਣਾ ਹੈ। ਪਰ ਫਿਰ ਵੀ ਮੈਂ ਇਹ ਗੱਲ ਕਹਾਂਗਾ ਕਿ ਆਪਾਂ ਉਹੀ ਕੁਝ ਲਿਖੀਏ ਜਿਹੜਾ ਅਸੀਂ ਆਪਣੇ ਪਰਿਵਾਰ 'ਚ ਬਹਿ ਕੇ ਸੁਣ ਸਕਦੇ ਹਾਂ।
ਜੀ।
ਸਾਨੂੰ ਕਿਸੇ ਵੀ ਤਰ੍ਹਾਂ ਦੇ ਸੈਂਸਰ ਬੋਰਡ ਦੀ ਜਾਂ ਕਿਸੇ ਤਰ੍ਹਾਂ ਦੇ ਜਾਂਚ ਪਰਖ ਦੀ ਜਾਂ ਕਿਸੇ ਤਰ੍ਹਾਂ ਦੇ ਕੱਟ ਲਾਉਣ ਦੀ ਲੋੜ ਨਹੀਂ, ਜੇ ਅਸੀਂ ਉਹ ਲਿਖੀਏ ਜੋ ਆਪਣੇ ਮਾਂ ਨੂੰ ਜਾਂ ਆਪਣੇ ਪਿਤਾ ਨੂੰ, ਆਪਣੇ ਭੈਣ ਨੂੰ, ਭਰਾ ਨੂੰ ਜਾਂ ਆਪਣੇ ਪਰਿਵਾਰ ਵਿੱਚ ਬਹਿ ਕੇ, ਸਾਰੇ ਪਰਿਵਾਰ 'ਚ ਬਹਿ ਕੇ ਪੜ੍ਹ ਸਕੀਏ, ਸੁਣ ਸਕੀਏ ਤੇ ਸਾਡੀ ਲਿਖਤ ਉਹ ਪੜ੍ਹ ਸਕਣ।
ਜੀ। ਅੱਛਾ ਜੈਲੀ ਵੀਰੇ, ਇੱਕ ਤੁਹਾਨੂੰ ਹੋਰ ਸਵਾਲ ਹੈ ਕਿ ਆਪਾਂ ਪਿੱਛੇ ਜਿਹੇ ਡੀਡੀ ਪੰਜਾਬੀ ਉੱਤੇ ਇੱਕ ਪ੍ਰੋਗਰਾਮ ਚੱਲਦਾ ਜੋ ਗੱਲਾਂ ਤੇ ਗੀਤ ਹੈ, ਉਹਦੇ ਵਿੱਚ ਜਾਣ ਦਾ ਕਿਵੇਂ ਸਬੱਬ ਬਣਿਆ?
ਹਾਂਜੀ। ਹਾਂਜੀ ਹਰਪ੍ਰੀਤ, ਉਹ ਇੱਕ ਮੇਰਾ ਸੁਪਨਾ ਸੀਗਾ। ਵੈਸੇ ਦੂਰਦਰਸ਼ਨ ਤੇ ਜਾਣਾ ਜਿਹੜਾ ਹੈਗਾ ਇੱਕ ਸੁਪਨਾ ਸਾਡੇ ਵਰਗਿਆਂ ਵਾਸਤੇ।
ਜੀ ਜੀ ਜੀ।
ਜਦੋਂ ਜਲੰਧਰ ਕਿਤੇ ਜਾਣਾ ਤੇ ਦੂਰਦਰਸ਼ਨ ਦੀ ਬਿਲਡਿੰਗ ਦੇਖਣੀ ਤੇ ਗੱਡੀ 'ਚ ਬੈਠੇ ਧੌਣ ਆਪੇ ਮੁੜ ਜਾਣੀ ਵੀ ਯਾਰ ਇਹ ਇੱਥੇ ਜਿਹੜੇ ਵੱਡੇ ਵੱਡੇ ਫਨਕਾਰ ਪਰਫਾਰਮ ਕਰਦੇ ਆ, ਪੇਸ਼ਕਾਰੀ ਕਰਦੇ ਆ, ਅੰਦਰੋਂ ਜਗ੍ਹਾ ਕਿੱਦਾਂ ਦੀ ਹੋਏਗੀ।
ਜੀ। ਜੀ।
ਸੋ ਪ੍ਰਮਾਤਮਾ ਨੇ ਸੁਣ ਲਈ, ਪ੍ਰਮਾਤਮਾ ਦੀ ਮਿਹਰ ਹੋਈ ਤੇ ਮੇਰੇ ਦੋਸਤ ਹੈਗੇ ਆ, ਅਮਨ ਢਿੱਲੋਂ ਹੈਗੇ ਆ, ਗਗਨਦੀਪ ਸੋਂਦੀ ਹੈਗੇ ਹੈਗੇ।
ਜੀ।
ਸੋ ਉਹ ਉਹਨਾਂ ਦੇ ਪ੍ਰੋਗਰਾਮ ਵਿੱਚ ਜਾਂਦੇ ਆ ਜਾਂ ਉੱਥੇ ਪ੍ਰੋਗਰਾਮ ਵਿੱਚ ਬੁਲਾਉਂਦੇ ਹੁੰਦੇ ਹੈਗੇ ਸਾਹਿਤਕਾਰਾਂ ਨੂੰ ਜਾਂ ਸਮਾਜ ਸੇਵੀਆਂ ਨੂੰ, ਮਤਲਬ ਜਿਹੜੇ ਕੁਛ ਵੱਖਰਾ ਕਰਦੇ ਸਮਾਜ ਵਿੱਚ।
ਜੀ।
ਸੋ ਉਹਨਾਂ ਨੇ ਮੈਨੂੰ ਅਪਰੋਚ ਕੀਤੀ ਵੀ ਯਾਰ ਤੂੰ ਇਹ ਪ੍ਰੋਗਰਾਮ ਵਿੱਚ ਜਾਣ ਦਾ ਇੱਛੁਕ ਹੈਗਾ।
ਜੀ।
ਤੇ ਮੈਨੂੰ ਕੀ ਚਾਹੀਦਾ ਸੀਗਾ, ਮੈਨੂੰ ਖੁਸ਼ੀ ਹੋਈ ਤੇ ਮੈਂ ਹਾਂ ਖੁਸ਼ੀ ਖੁਸ਼ੀ ਹਾਂ ਕੀਤੀ।
ਜੀ।
ਤੇ ਉਹ ਪ੍ਰੋਗਰਾਮ ਜਿਹੜਾ ਸੀਗਾ ਅਪ੍ਰੈਲ ਮਹੀਨੇ ਰਿਕਾਰਡ ਹੋਇਆ ਸੀਗਾ ਤੇ ਅਪ੍ਰੈਲ ਮਹੀਨੇ ਆਪਾਂ ਗਏ ਹਾਂ ਉੱਥੇ।
ਜੀ।
ਤੇ ਉਹ ਐਕਸਪੀਰੀਅੰਸ ਬਹੁਤ ਹੀ ਖੂਬਸੂਰਤ ਐਕਸਪੀਰੀਅੰਸ ਸੀਗਾ। ਉੱਥੋਂ ਦੇ ਦੂਰਦਰਸ਼ਨ ਦੀ ਟੀਮ ਜਿਹੜੀ ਸੀਗੀ, ਜਿਨ੍ਹਾਂ ਨੇ ਮੈਨੂੰ ਇੰਟਰੋਡਿਊਸ ਕੀਤਾ ਜਾਂ ਉਹਨਾਂ ਨੇ ਮੈਨੂੰ ਮਿਲਾਇਆ ਜਾਂ ਉੱਥੇ ਪੇਸ਼ ਕੀਤਾ, ਬਹੁਤ ਹੀ ਵਧੀਆ ਮੋਟੀਵੇਸ਼ਨਲ ਟੀਮ ਸੀ, ਬਹੁਤ ਵਧੀਆ ਚੰਗੇ ਇਨਸਾਨ ਸੀਗੇ ਔਰ ਉਹਨਾਂ ਨੇ ਮੇਰੀਆਂ ਕਈ ਕਮੀਆਂ ਨੂੰ ਵੀ ਦੂਰ ਕੀਤਾ।
ਓਕੇ।
ਉਹ ਪ੍ਰੋਗਰਾਮ ਮੇਰੇ ਵਾਸਤੇ ਇੱਕ ਡ੍ਰੀਮ ਪ੍ਰੋਜੈਕਟ ਸੀਗਾ।
ਠੀਕ ਹੈ ਜੀ।
ਪਰਮਾਤਮਾ ਦੀ ਕਿਰਪਾ ਨਾਲ ਪੂਰਾ ਹੋਇਆ।
ਅੱਛਾ ਜੈਲੀ ਵੀਰੇ, ਹੁਣ ਤੱਕ ਆਪਾਂ ਕਿੰਨੀਆਂ ਕੁ ਕਿਤਾਬਾਂ ਪੜ੍ਹ ਚੁੱਕੇ ਹਾਂ?
ਹਰਪ੍ਰੀਤ, ਕਿਤਾਬਾਂ ਦਾ ਕੋਈ ਲੇਖਾ ਜੋਖਾ ਹੈ ਨਹੀਂਗਾ।
ਜੀ।
ਮੈਨੂੰ ਲੱਗਦਾ ਕਿ ਘੱਟੋ ਘੱਟ 300-350 ਕਿਤਾਬ ਤਾਂ ਮੈਨੂੰ ਪੜ੍ਹੀ ਹੋਣੀ ਹੈ।
ਪੜ੍ਹ ਚੁੱਕੇ ਹਾਂ।
ਹਾਂ, ਤੇ ਲਗਭਗ ਕੋਈ 100-150 ਕਿਤਾਬ ਮੇਰੇ ਘਰ ਵੀ ਪਈ ਹੈਗੀ।
ਜੀ।
ਤੇ ਇਸ ਹਫਤੇ ਵੀ ਮੈਂ ਕਿਤਾਬਾਂ ਕੋਈ 7-8 ਹਜ਼ਾਰ ਕਿਤਾਬਾਂ ਮੰਗਾਈਆਂ ਨਵੀਆਂ।
Okay okay.
ਤੇ ਇੱਕ ਬਹੁਤ ਖੂਬਸੂਰਤ ਕਿਤਾਬ ਮੇਰੇ ਹੱਥ ਲੱਗੀ ਹੈਗੀ ਸਾਡੇ ਡਾਕਟਰ ਗੁਰਪ੍ਰੀਤ ਘੁੱਗਾ ਹੋਰਾਂ ਦੀ, 40 ਦਿਨ।
40 ਦਿਨ।
ਤੇ ਮੈਂ ਉਹ ਥੋੜ੍ਹੀ ਕੁ ਪੜ੍ਹੀ ਹੈ ਤੇ ਮੈਂ ਉਹ ਤੋਂ ਪਹਿਲਾਂ ਤੋਂ 15 ਸਾਲ ਪਹਿਲਾਂ ਪੜ੍ਹੀ ਸੀਗੀ ਮੇਰਾ ਦਾਗਿਸਤਾਨ, ਰਸੂਲ ਹਮਜ਼ਾਤੋਵ ਦੀ।
ਓਕੇ।
ਤੇ ਉਹ ਕਿਤਾਬ ਜਿਹੜੀ ਹੈਗੀ ਆ, ਕਿਤੇ ਨਾ ਕਿਤੇ ਰਸੂਲ ਹਮਜ਼ਾਤੋਵ ਦੀ ਮੇਰਾ ਦਾਗਿਸਤਾਨ ਦਾ ਹੀ ਇੱਕ ਦੂਜਾ ਰੂਪ ਹੈਗੀ ਆ। ਜਿਵੇਂ ਕਿ ਉਸ ਰਸੂਲ ਸਾਹਿਬ ਨੇ ਆਪਣੇ ਦਾਗਿਸਤਾਨ ਵਿੱਚ ਆਪਣੇ ਕਲਚਰ ਨੂੰ ਜਾਂ ਆਪਣੇ ਦਰਸਾਇਆ, ਉਸੇ ਤਰ੍ਹਾਂ ਹੀ ਉਹ 40 ਦਿਨ ਕਿਤਾਬ ਜਿਹੜੀ ਹੈਗੀ ਹੈ, ਉਹ ਵੀ ਜੇ ਉਹਨੂੰ ਅਸੀਂ ਪੰਜਾਬ ਦਾ ਦਾਗਿਸਤਾਨ ਜਾਂ ਉਸ ਲੈਵਲ ਦੀ ਕਿਤਾਬ ਮੰਨ ਲਈਏ ਤਾਂ ਕੋਈ ਅਤਿਕਥਨੀ ਨਹੀਂ ਹੋਏਗੀ।
ਦਰਸਾਇਆ ਹੈ। ਠੀਕ।
ਬਹੁਤ ਖੂਬਸੂਰਤ ਕਿਤਾਬ ਹੈਗੀ ਆ। ਸੋ ਇਹ ਤੋਂ ਇਲਾਵਾ ਕਾਫੀ ਰਾਈਟਰ ਹੈਗੇ ਹੈਗੇ ਜਿਹੜੇ ਪੜ੍ਹਨ ਦਾ ਮੌਕਾ ਮਿਲਿਆ।
ਜੀ। ਅੱਛਾ, ਆਪਣੇ ਪਸੰਦੀਦਾ ਰਾਈਟਰ ਕਿਹੜੇ ਕਿਹੜੇ ਜਿਨ੍ਹਾਂ ਨੂੰ ਤੁਹਾਨੂੰ ਪੜ੍ਹ ਕੇ ਸਕੂਨ ਜਿਹਾ ਮਿਲਦਾ?
ਰਾਈਟਰਾਂ ਵਿੱਚੋਂ ਜੇ ਦੇਖੀ ਜਾਵੇ ਤੇ ਕਿਉਂਕਿ ਜਦੋਂ ਆਪਾਂ ਚੜ੍ਹਦੀ ਨਵੀਂ ਉਮਰ 'ਚ ਹੁੰਦੇ ਆ ਤੇ ਉਦੋਂ ਸਾਨੂੰ ਉਹ ਰਾਈਟਰ ਜਿਹੜੇ ਇਮੋਸ਼ਨਲ ਲਿਖਦੇ ਹੈਗੇ, ਰੋਮਾਂਟਿਕ ਲਿਖਦੇ ਆ, ਪਸੰਦ ਹੁੰਦੇ ਹੈਗੇ।
ਜੀ। ਜੀ।
ਤੇ ਜਿਨ੍ਹਾਂ ਵਿੱਚੋਂ ਨੈਚੁਰਲ ਹੈ ਕਿ ਸਾਡੇ ਪੰਜਾਬੀਆਂ ਨੂੰ ਜਿਹੜਾ ਬੰਦਾ ਕਹੇ ਕਿ ਮੈਂ Shiv kumar bitalvi ਨਹੀਂ ਪੜ੍ਹਿਆ, ਮੈਨੂੰ ਲੱਗਦਾ ਝੂਠ ਬੋਲਦਾ ਵਾ।
ਅੱਛਾ ਜੀ।
ਤੇ ਜਿੱਦਾਂ ਮੇਰਾ ਹੈਗਾ, ਮੈਂ ਬਟਾਲਵੀ ਸਾਹਿਬ ਨੂੰ ਕਾਫੀ ਪੜ੍ਹਿਆ, ਯਾਨੀ ਕਿ ਲਗਭਗ ਜਿੰਨਾ ਕੁ ਲਿਖਿਆ ਉਹਨਾਂ ਨੇ ਪੂਰਾ ਪੜ੍ਹਿਆ ਆ।
ਜੀ।
ਡਾਕਟਰ ਪਾਤਰ ਹੋਰੀਂ ਪੜ੍ਹੇ, Surjit patter ਜੀ, ਉਹ ਤੋਂ ਬਾਅਦ ਚੈਖਵ ਪੜ੍ਹਿਆ, ਮੈਕਸਿਮ ਗੋਰਕੀ ਪੜ੍ਹੇ ਹੈਗੇ।
ਜੀ।
ਉਹ ਤੋਂ ਬਾਅਦ ਜਿਹੜੇ ਹੈਗੇ ਹੈਗੇ ਮੰਟੋ ਪੜ੍ਹਿਆ ਆ, ਤੇ ਡਾਕਟਰ ਹਰਭਜਨ ਸਿੰਘ ਹੈਗੇ ਆ, ਡਾਕਟਰ ਆਪਣੇ ਸੀਗੇ ਡਾਕਟਰ ਜਗਤਾਰ ਜੀ, ਬਹੁਤ ਖੂਬਸੂਰਤ ਲਿਖਦੇ ਆ, ਗਜ਼ਲਕਾਰੀ ਬਹੁਤ ਖੂਬਸੂਰਤ ਹੈ ਡਾਕਟਰ।
ਓਕੇ ਜੀ।
ਤੇ ਚਲੋ ਡਾਕਟਰ ਮੇਰੇ ਆਪਣੇ ਪ੍ਰੋਫੈਸਰ ਡਾਕਟਰ ਮੰਡ ਜੀ, ਡਾਕਟਰ ਸੁਰਿੰਦਰ ਮੰਡ ਜੀ ਬਹੁਤ ਵਧੀਆ ਨਿਬੰਧਕਾਰ ਹੈਗੇ ਹੈਗੇ।
ਜੀ।
ਮੈਂ ਉਹਨਾਂ ਕੋਲ ਪੜ੍ਹਿਆ ਆ ਤੇ ਉਹਨਾਂ ਦੇ ਵੀ ਕਾਫੀ ਪੜ੍ਹਿਆ ਆ। ਇਹ ਤੋਂ ਇਲਾਵਾ ਜਿਹੜੇ ਰਸ਼ੀਅਨ ਹੈਗੇ ਹੈਗੇ ਕਾਫੀ ਪੜ੍ਹੇ ਹੈਗੇ।
ਓਕੇ ਜੀ।
ਤੇ
ਅੱਛਾ ਜੈਲੀ ਵੀਰੇ, ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਆਪਣੀਆਂ ਰਚਨਾਵਾਂ ਦੇ ਵਿੱਚੋਂ ਕੋਈ ਇੱਕ ਵਧੀਆ ਜਿਹਾ ਸ਼ੇਰ ਜ਼ਰੂਰ ਅਰਜ਼ ਕਰੋ।
ਹਾਂਜੀ ਹਰਪ੍ਰੀਤ, ਮੈਨੂੰ ਜਿਹੜਾ ਲੇਟੈਸਟ ਸ਼ੇਅਰ ਜਿਹਾ ਕਾਫੀ ਚੱਲਦਾ ਪਿਆ ਹੈ, ਉਹ ਹੈਗਾ ਕਿ ਦੂਰ ਦੇ ਸਾਦਿਆਂ ਤੋਂ ਇੱਕ ਵਸਦਾ ਦੇਸ਼ ਨੂਰਾਨੀ ਏ, ਦੂਰ ਦੇ ਸਾਦਿਆਂ ਤੋਂ ਇੱਕ ਵਸਦਾ ਦੇਸ਼ ਨੂਰਾਨੀ ਏ, ਕਿੰਜ ਚੜ੍ਹਦੇ ਲਹਿੰਦੇ ਚੰਨ ਸੂਰਜ ਇੱਕ ਗੁੱਝਾ ਭੇਦ ਰੂਹਾਨੀ ਏ। ਹਵਾ ਗੂੰਜਦੀ, ਪੰਛੀ ਚਹਿਚਹਾਉਂਦੇ, ਕਲ ਕਲ ਕਰਦਾ ਪਾਣੀ ਏ, ਕਿਧਰੇ ਰਾਮ, ਕਿਧਰੇ ਅੱਲਾ, ਕਿਧਰੇ ਜੀਸਸ, ਕਿਧਰੇ ਗੁਰਬਾਣੀ ਏ।
ਕਿਆ ਬਾਤ!
ਜੈਲੀ ਦੂਰ ਦੇ ਸਾਦਿਆਂ ਤੋਂ ਇੱਕ ਵਸਦਾ ਦੇਸ਼ ਨੂਰਾਨੀ ਏ, ਇੱਕ ਵਸਦਾ ਦੇਸ਼ ਨੂਰਾਨੀ ਏ।
ਕਿਆ ਬਾਤ ਹੈ, ਬਹੁਤ ਖੂਬ, ਬਹੁਤ ਖੂਬ। ਦੋਸਤੋ, ਇਹ ਸਨ ਸਾਡੇ ਨਾਲ ਮਾਸਟਰ ਜੈਲੀ ਗੇਰਾ ਜੀ। ਆਸ ਕਰਦੇ ਆ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਅੱਜ ਦੀ ਵੀਡੀਓ ਵੀ ਪਸੰਦ ਆਈ ਹੋਵੇਗੀ ਔਰ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਨਾ, ਕਮੈਂਟ ਕਰਕੇ ਸਾਨੂੰ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। ਮਾਸਟਰ ਜੀ, ਤੁਹਾਡਾ ਸਾਡੇ Punjabi Rang TV ਉੱਤੇ ਆਉਣ ਤੇ ਬਹੁਤ ਬਹੁਤ ਧੰਨਵਾਦ ਹੈ ਜੀ, ਸਾਨੂੰ ਸਮਾਂ ਦੇਣ ਤੇ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਆਪਣੇ ਦਰਸ਼ਕਾਂ ਰੂਬਰੂ ਕੀਤਾ। ਸੋ ਮੇਰੇ ਵੱਲੋਂ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ।
Thank you sir, thank you.